ਲੋਕਾਂ ਨੇ ਅੰਦਰ ਬਾਜ਼ਾਰ ਆ ਇੱਕ ਬਹੁਤ ਵੱਡਾ ਆਪਣਾ ਬਰਨਾਲਾ ਸ਼ਹਿਰ ਦਾ, ਤੁਹਾਡਾ ਕਿਵੇਂ ਬਣਿਆ ਵੀ ਆਪਾਂ ਬਾਹਰ ਖੋਲੀਏ, ਆਪਾਂ market ਤੋਂ ਅਲੱਗ ਜੇ ਹੋ ਕੇ ਕਰ ਲਈਏ ਕੰਮ?
ਦੇਖੋ, ਸ਼ਹਿਰ 'ਚ ਜਿਹੜੇ ਬੈਠੇ ਨੇ ਕੋਈ ਕੁਆਲਿਟੀ ਵੇਚ ਨਹੀਂ ਸਕਦਾ, ਕੰਪੀਟੀਸ਼ਨ ਹੀ ਇੰਨਾ ਜ਼ਿਆਦਾ ਹੋ ਜਾਂਦਾ।
ਹੂੰ,
ਸੀਟ ਕਵਰ ਹੋ ਗਏ, ਮੈਟਿੰਗ ਹੋ ਗਈ, ਤੁਹਾਡੀ ਮਰਜ਼ੀ ਦਾ ਕੋਈ ਡਿਜ਼ਾਈਨ ਹੈ ਉਹ ਆਪਾਂ ਤਿਆਰ ਕਰ ਦਾਂਗੇ।
ਠੀਕ ਆ। ਹੂੰ, ਠੀਕ ਆ।
ਕਈ ਵਾਰ ਕਸਟਮਰ ਦੀ ਚੁਆਇਸ ਹੁੰਦੀ ਹੈ ਵੀ ਮੈਨੂੰ ਰੈੱਡ ਕਲਰ ਚਾਹੀਦਾ ਹੈ, ਰੈੱਡ 'ਚ ਬਲੈਕ ਦਾ ਕੰਬੀਨੇਸ਼ਨ ਪੈ ਜੇ, ਉਵੇਂ ਕੰਬੀਨੇਸ਼ਨ ਪਾ ਦਾਂਗੇ।
ਹੂੰ ਹੂੰ, ਉਹ ਠੀਕ ਆ ਜੀ।
ਇਹ ਮਯੂਰ ਦਾ ਸਾਕਾ ਜੀ, ਸਭ ਤੋਂ ਟੌਪ ਦਾ, ਜਿਹੜਾ ਆਡੀ ਮਰਸੀਡੀਜ਼ ਯੂਜ਼ ਹੁੰਦਾ ਹੈ। ਇਹ 'ਚ ਵੀ ਤੁਹਾਨੂੰ ਸਾਰੇ ਕਲਰ ਦੇ ਦਾਂਗੇ।
ਹੂੰ,
ਕਿਸੇ ਵੀ ਵੀਰ ਭਰਾ ਨੇ ਵਿਚਾਲੇ ਡਿਜ਼ਾਈਨ ਵਾਲਾ ਪਾਉਣਾ ਹੁੰਦਾ ਕੱਪੜਾ, ਪੰਚਿੰਗ ਵਾਲਾ, ਤਾਂ ਉਹ ਪੰਚਿੰਗ ਵਾਲਾ ਵਿੱਚ ਪਵਾ ਸਕਦਾ।
ਠੀਕ ਆ ਜੀ। ਠੀਕ ਆ ਜੀ।
ਇਹ ਲਾ ਲਓ ਜੀ, ਅਲਟੋ ਤੋਂ ਲੈ ਕੇ ਰੇਂਜ ਰੋਵਰ ਤੱਕ ਜਿੰਨੀਆਂ ਗੱਡੀਆਂ ਨੇ, ਜਿਹੜੀ ਮਰਜ਼ੀ ਗੱਡੀ ਸੀਟ ਕਵਰ ਕਹੋਗੇ ਰੈਡੀ ਹੋ ਜਾਊਗਾ ਆਰਡਰ ਤੇ।
ਹੂੰ,
ਆਹ ਸਕਰੀਨ ਹੈ ਜੀ, ਇਹ ਜੀ ਹਾਈਪਰਬੀਟ ਆਪਣਾ ਮਾਰਕਾ ਰਜਿਸਟਰਡ ਹੈ, ਹਾਈਪਰਬੀਟ ਕੰਪਨੀ ਦੀ ਇਹ ਸਕਰੀਨ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਇਹ ਸਿਰਫ ਗੱਡੀ 'ਚ 4000 ਦੀ ਫਿੱਟ ਕਰਕੇ ਲਾ ਦਾਂਗੇ ਆਪਾਂ।
ਠੀਕ ਆ।
ਬਾਜ਼ਾਰ 'ਚ ਜੀ ਕੋਈ 6000 ਲਈ ਜਾਂਦਾ, ਕੋਈ 6500 ਲਈ ਜਾਂਦਾ।
ਅੱਛਾ ਜੀ।
ਆਪਣੀ 1 ਸਾਲ ਦੀ ਗਾਰੰਟੀ ਹੈ, ਕੋਈ ਦਿੱਕਤ ਆ ਗਈ ਨਾਲ ਦੀ ਨਾਲ ਬਦਲ ਕੇ ਦੇਵਾਂਗੇ, ਸਭ ਕੁਝ ਵਿੱਚ ਜੀ।
ਫਿਟਿੰਗ ਫੁਟਿੰਗ ਸਾਰੀ ਵਿੱਚ ਹੀ ਆ? ਇਹ ਕਿਹੜੀ ਕੰਪਨੀ ਹੋਊ ਵੀਰੇ ਇਹ?
ਇਹ ਜੀ ਹਾਈਪਰਬੀਟ ਆਪਣਾ ਮਾਰਕਾ ਰਜਿਸਟਰਡ ਹੈ, ਉਹ 'ਚ ਹੀ ਆਪਾਂ ਸਕਰੀਨ ਦੇਵਾਂਗੇ ਜੀ।
ਠੀਕ ਆ। ਠੀਕ ਆ।
1 ਸਾਲ ਦੀ ਗਾਰੰਟੀ ਹੈ, ਕੋਈ ਦਿੱਕਤ ਆ ਗਈ ਹੱਥੋਂ ਹੱਥ ਪੀਸ ਬਦਲ ਕੇ ਦੇਵਾਂਗੇ। ਐਵੇਂ ਨਹੀਂ ਕਹਿੰਦੇ ਕੱਲ੍ਹ ਨੂੰ ਆ ਜਾਓ ਪਰਸੋਂ ਆ ਜਾਓ,
ਉਹ ਤਾਂ ਨਹੀਂ ਕੰਮ ਜਾਊ ਵੀ ਸਾਲੇ ਸਾਡੀ ਬਾਹਣੀ ਹੋਣ ਵਾਲੀ ਆ, ਵੀ ਬਾਹਣੀ ਦਾ ਟਾਈਮ ਆ।
ਨਾ ਨਾ ਜੀ, ਇਹ ਕੰਮ ਹਾਂ ਕਈ ਦੁਕਾਨਦਾਰ ਕਰਦੇ ਨੇ, ਆਪਣੇ ਉਹ ਕੰਮ ਮਿਲਣਾ ਨਹੀਂ ਜੀ।
ਕਈ ਦੁਕਾਨਦਾਰਾਂ ਦਾ ਹੁੰਦਾ ਇਹ ਸਿਸਟਮ, ਹਨਾ? ਆਹ ਕੀ ਡਿਸਪਲੇ ਆ ਗਈ ਬਾਈ ਇਹ?
ਹਾਂ ਡਿਸਪਲੇ ਜੀ, ਇਹ ਆਪਣੇ ਕੋਲ JXL ਦੀ ਡਿਸਪਲੇ ਵੀ ਆਉਂਦੀ ਹੈ ਜੀ।
ਇਹਦਾ ਠੀਕ ਆ ਜੀ।
ਇਹ ਸਿਰਫ ਔਰ ਸਿਰਫ 5000 ਚ ਫਿੱਟ ਕਰ ਦਾਂਗੇ ਆਪਾਂ।
5000 ਚ।
ਤੁਹਾਨੂੰ ਬਾਜ਼ਾਰ ਤੋਂ ਘੱਟ ਰੇਟ ਦੀ ਪੂਰੀ ਗਾਰੰਟੀ, ਕੋਈ ਚੱਕਰ ਨਹੀਂ ਵੀਰੇ। ਜਿਹੜਾ ਵੀ ਆ ਕੇ ਬਾਈ ਦਾ ਨਾਂ ਲਊਗਾ ਉਹਨੂੰ ਐਕਸਟਰਾ ਡਿਸਕਾਊਂਟ ਦੇਵਾਂਗੇ, ਨਾਲ ਕੋਈ ਨਾ ਕੋਈ ਗਿਫਟ ਵੀ ਦੇਵਾਂਗੇ।
3400 ਰੁਪਏ ਚ।
ਜਿਹੜੀ ਮਰਜ਼ੀ ਗੱਡੀ 'ਚ ਲਵਾ ਲਓ, 250 ਵਾਟ ਦੀ ਲਾਈਟ ਹੈ ਜੀ, 3400 'ਚ ਜਿਹੜੀ ਮਰਜ਼ੀ ਗੱਡੀ 'ਚ।
ਠੀਕ ਆ।
ਆਮ ਜਿਹੜੀਆਂ ਬਾਜ਼ਾਰ 'ਚ ਹੁੰਦੇ ਨੇ ਕਹਿ ਤਾਂ ਦਿੰਦੇ ਨੇ 250 ਵਾਟ ਹੈ ਜੀ, ਉਹ ਹੁੰਦੇ 160 ਵਾਟ ਹੀ ਨੇ।
ਹਾਂ, ਠੀਕ ਹੈ ਜੀ। ਤੇ
ਆਪਣੇ ਵਾਲੀ ਤੇ ਆਪਣੇ 250 ਲਿਖੀ ਹੈ ਤਾਂ ਇਹ ਸਮਝੋ 210 220 ਦਾ ਆਊਗੀ ਆਊਗੀ, ਚਾਹੇ ਤੁਸੀਂ ਟੈਂਕਰ ਤੇ ਚੈੱਕ ਕਰ ਲਓ, ਜਿੱਥੇ ਮਰਜ਼ੀ ਚੈੱਕ ਕਰ ਲਓ। ਆਪਣੇ ਕੋਲ ਸੋਨੀ, JBL, Pioneer, ਹਾਈਪਰਸੋਨਿਕ ਹੋ ਗਿਆ ਤੇ ਇਨਫਿਨਿਟੀ, ਸਾਰੇ ਬ੍ਰਾਂਡ ਮਿਲ ਜਾਣਗੇ ਜੀ।
ਹਾਂ, ਹੂੰ, ਠੀਕ ਹੈ ਜੀ।
JBL ਦੇ ਕੰਪੋਨੈਂਟ ਹੋ ਗਏ, ਇਨਫਿਨਿਟੀ ਦੇ ਕੰਪੋਨੈਂਟ, ਜਿਹੜਾ ਤੁਸੀਂ ਕਹੋਗੇ ਉਹ ਕੰਪੋਨੈਂਟ ਦੇ ਦਾਂਗੇ ਜੀ। ਇਹ ਹੈਗਾ ਜੀ ਸੋਨੀ ਦਾ, ਇਹ ਸੋਨੀ ਦਾ ਜੀ ਸਾਰੇ ਬਾਜ਼ਾਰ 'ਚ ਭਾਅ ਹੈਗਾ 2700 2800 ਰੁਪਈਆ, ਆਪਾਂ 1800 ਤੇ ਲਾ ਦਾਂਗੇ ਗੱਡੀ 'ਚ, 1800 ਤੇ ਲਾ ਦਾਂਗੇ।
ਹਾਂਜੀ। ਹੂੰ ਹੂੰ, ਅੱਛਾ, ਇਹ 1800 ਦੇ ਲਾ ਦੋਗੇ?
ਓਰੀਜਨਲ ਹੋਣ ਦੀ ਗਾਰੰਟੀ ਹੈ ਜੀ, ਬਿੱਲ ਕੱਟ ਕੇ ਦੇਵਾਂਗੇ।
ਹਾਂ ਜੀ।
ਲੋਕ ਕਹਿੰਦੇ ਵਾਟਰਪ੍ਰੂਫ ਮੈਟਿੰਗ ਕਰਨੀ ਹੈ ਗੱਡੀਆਂ ਦੀ, ਆਹ ਦੇਖੋ ਜੀ ਵਾਟਰਪ੍ਰੂਫ ਮੈਟਿੰਗ, ਬੰਦੇ ਦੀ ਮਨ ਦੀ ਇੱਛਾ ਜੇ ਜਿਹਾ ਕੱਪੜਾ ਕਹੂਗਾ ਕੱਪੜਾ ਲਾ ਦਾਂਗੇ।
ਠੀਕ ਆ ਜੀ। ਠੀਕ ਆ। ਠੀਕ ਆ।
ਛੋਟੀ ਗੱਡੀ ਦੀ ਮੈਟਿੰਗ 1500 ਚ ਜੀ, ਵੱਡੀ ਗੱਡੀ ਦੀ ਮੈਟਿੰਗ 2500 ਚ। JTO 629 series ਹੈ ਜਿਹੜੀ, ਇਸ 'ਚ 270 ਵਾਟ ਆਉਂਦਾ ਜੀ, ਇੱਕ 180 ਵਾਟ ਆਉਂਦਾ।
ਠੀਕ ਆ ਜੀ। ਠੀਕ ਆ।
ਜਿਹੜਾ 280 ਵਾਟ ਹੈ ਜੀ, ਸਾਰੇ ਬਾਜ਼ਾਰ ਚੋਂ 10,000 ਦਾ ਦਿੰਦੇ ਨੇ, ਆਪਾਂ ਲਾਵਾਂਗੇ ਸਿਰਫ ਔਰ ਸਿਰਫ 7000 ਦਾ।
7000
ਆਪਣੇ ਕੋਲ ਉਹ ਵੀ ਅਵੇਲੇਬਲ ਹੈ 280 ਵਾਟ ਵਾਲਾ ਵੀ।
ਠੀਕ ਹੈ ਜੀ।
ਸਿਰਫ ਔਰ ਸਿਰਫ 7000 ਚ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਪ੍ਰੀਤ ਸਿਆਂ ਤੇ ਅੱਜ ਆਪਾਂ ਬਰਨਾਲੇ ਸ਼ਹਿਰ ਦੇ ਵਿੱਚ ਬੈਠੇ ਆ। ਸਾਈਂ ਕਾਰ ਡੈਕੋਰੇਟ ਆਪਣਾ ਭਰਾ ਗਾ ਤੇ ਬਾਈ ਹੁਣਾਂ ਨੇ ਬਾਜ਼ਾਰ ਨਾਲੋਂ ਸਸਤੇ ਤੋਂ ਸਸਤੇ ਰੇਟਾਂ ਤੇ ਜਿਹੜੇ ਗੱਡੀਆਂ ਦੇ ਸਪੀਕਰ ਹੁੰਦੇ ਆ ਜਾਂ ਸੀਟ ਕਵਰ ਹੋ ਗਏ ਜਾਂ ਮੈਟ ਹੋ ਗਏ, ਕਾਫੀ ਆਈਟਮਾਂ ਨੇ ਜਿਹੜੀਆਂ ਮਤਲਬ ਮੈਨੂੰ ਨਹੀਂ ਵੀ ਪਤਾ ਹਨਾ ਉਹਦੇ ਵਿੱਚ ਯੂਜ਼ ਆਉਣ ਵਾਲੀਆਂ, ਤੇ ਆਪਾਂ ਬਾਈ ਹੁਣਾਂ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ?
ਬਹੁਤ ਵਧੀਆ ਵੀਰੇ।
ਤੇ ਪਹਿਲਾਂ ਆਪਣਾ ਨਾਮ ਤੇ ਦੁਕਾਨ ਕਿੱਥੇ ਆ ਆਪਣੀ, ਸਾਰਾ ਐਡਰੈਸ ਦੱਸ ਦਿਓ ਮਾੜਾ ਜਿਹਾ, ਫਿਰ ਆਪਾਂ ਆਪਣੇ ਸੱਜਣਾ ਮਿੱਤਰਾਂ ਨੂੰ ਜਿਹੜੀਆਂ ਆਫਰਾਂ ਨੇ ਆਪਾਂ ਸਾਰੀਆਂ ਦਿਖਾਵਾਂਗੇ ਆਪਾਂ ਵੀਰਾਂ ਨੂੰ।
ਮੇਰਾ ਨਾਮ ਦਿਨੇਸ਼ ਹੈ ਜੀ।
ਹਾਂਜੀ।
ਆਪਣੀ ਜੀ ਦੁਕਾਨ ਹੈ ਸਾਈ ਕਾਰ ਡੈਕੋਰ ਦੇ ਨਾਮ ਤੇ ਹੈ।
ਠੀਕ ਹੈ ਜੀ।
ਬਠਿੰਡਾ ਬਾਈਪਾਸ ਤੇ ਆਪਣੀ ਦੁਕਾਨ ਹੈ, ਸਬਵੇ ਤੋਂ 100 ਮੀਟਰ ਅੱਗੇ ਧਨੌਲੇ ਵਾਲੇ ਪਾਸੇ ਨੂੰ ਜਾਂਦੇ ਆ।
ਠੀਕ ਹੈ ਜੀ।
ਉੱਥੇ 100 ਮੀਟਰ ਅੱਗੇ ਆਓ ਜੀ, ਬਾਹਰ ਲੱਗਿਆ ਹੋਊਗਾ।
ਜਿਹੜਾ ਫਲਾਈਓਵਰ ਚੜ੍ਹਦੇ ਆ ਦੋਸਤੋ ਆਪਾਂ ਸੰਗਰੂਰ ਵਾਲਾ ਤੇ ਕੈਂਚੀਆਂ ਵੱਜਦੀਆਂ, ਉਹਦੇ ਸਾਹਮਣੇ ਹੀ ਆ, ਜਿਹਨੂੰ ਮਰਜ਼ੀ ਡੈਕੋਰੇਟ। ਤੇ ਬਾਈ ਜੀ ਆਪਣਾ ਜਿਹੜਾ ਇੱਧਰ ਬਾਰ-ਬਾਰ ਖੋਲਣ ਦਾ ਇੱਕ ਚਲੋ ਲੋਕਾਂ ਨੇ ਅੰਦਰ ਬਾਜ਼ਾਰ ਆ ਇੱਕ ਬਹੁਤ ਵੱਡਾ ਆਪਣਾ ਬਰਨਾਲਾ ਸ਼ਹਿਰ ਦਾ, ਤੁਹਾਡਾ ਕਿਵੇਂ ਬਣਿਆ ਵੀ ਆਪਾਂ ਬਾਹਰ ਖੋਲੀਏ, ਆਪਾਂ market ਤੋਂ ਅਲੱਗ ਜੇ ਹੋ ਕੇ ਕਰ ਲਈਏ ਕੰਮ?
ਵੀਰੇ ਆਪਣਾ ਸ਼ੁਰੂ ਤੋਂ ਇਹੀ ਪਰਪਸ ਸੀ ਵੀ ਆਪਾਂ ਕੁਆਲਿਟੀ ਵੇਚੀਏ।
ਹਾਂ।
ਦੇਖੋ ਸ਼ਹਿਰ 'ਚ ਜਿਹੜੇ ਬੈਠੇ ਨੇ ਕੋਈ ਕੁਆਲਿਟੀ ਵੇਚ ਨਹੀਂ ਸਕਦਾ, ਕੰਪੀਟੀਸ਼ਨ ਹੀ ਇੰਨਾ ਜ਼ਿਆਦਾ ਹੋ ਜਾਂਦਾ।
ਠੀਕ ਹੈ ਜੀ।
ਹੁਣ ਸ਼ਹਿਰ ਤੋਂ ਬਾਹਰ ਆਪਣੇ ਤਾਂ ਹੀ ਸ਼ੌਪ ਹੈ, ਆਪਾਂ ਵੇਚਦੇ ਕੁਆਲਿਟੀ ਹੈ, ਹਲਕਾ ਸਮਾਨ ਆਪਣੇ ਕੋਲ ਕੋਈ ਵੀ ਨਹੀਂ ਮਿਲਣਾ। ਸੀਟ ਕਵਰ ਹੋ ਗਏ, ਮੈਟਿੰਗ ਹੋ ਗਈ, ਤੁਹਾਡੀ ਮਰਜ਼ੀ ਦਾ ਕੋਈ ਡਿਜ਼ਾਈਨ ਹੈ ਉਹ ਆਪਾਂ ਤਿਆਰ ਕਰ ਦਾਂਗੇ। ਕਈ ਵਾਰ ਕਸਟਮਰ ਦੀ ਚੁਆਇਸ ਹੁੰਦੀ ਹੈ ਵੀ ਮੈਨੂੰ ਰੈੱਡ ਕਲਰ ਚਾਹੀਦਾ ਹੈ, ਰੈੱਡ 'ਚ ਬਲੈਕ ਦਾ ਕੰਬੀਨੇਸ਼ਨ ਪੈ ਜੇ, ਉਵੇਂ ਕੰਬੀਨੇਸ਼ਨ ਪਾ ਦਾਂਗੇ। ਕਿਸੇ ਨੇ ਆਪਣੇ ਨਾਂ ਦੀ ਬ੍ਰਾਂਡਿੰਗ ਕਰਨੀ ਹੈ, ਬ੍ਰਾਂਡਿੰਗ ਕਰ ਦਾਂਗੇ।
ਠੀਕ ਹੈ ਜੀ।
ਜਿਵੇਂ ਮਨ ਦੀ ਇੱਛਾ ਕਰਦੀ ਉਵੇਂ ਕਰ ਦਾਂਗੇ।
ਜਿਵੇਂ ਮਤਲਬ ਗੱਡੀ ਆਪਦੇ ਹਿਸਾਬ ਨਾਲ ਇੱਕ ਤੁਹਾਡੇ ਕੋਲ ਡਿਜ਼ਾਈਨ ਲਿਆਇਆ ਬੰਦਾ।
ਹਾਂਜੀ।
ਵੀ ਡਿਜ਼ਾਈਨ ਲਿਆਂਦਾ, ਵੀਰੇ ਮੇਰੀ ਗੱਡੀ ਇਦਾਂ ਦੀ ਤਿਆਰ ਕਰ ਦਿਓ ਅੰਦਰੋਂ, ਉਦਾਂ ਦੀ ਕਰ ਦੋਗੇ?
ਹਾਂ, ਉਦਾਂ ਦੀ ਕਰ ਦਾਂਗੇ ਜੀ।
ਇਹਦਾ ਮਿੱਤਰੋ ਚਲੋ ਬਹੁਤ ਘੈਂਟ ਗੱਲ ਆ। ਤੇ ਇੱਕ ਮੈਨੂੰ ਬਾਈ ਦੇ ਨਾ ਰੇਟਾਂ ਬਾਰੇ ਥੋੜੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੀ ਬਾਈ ਕੋਲ ਜਿਹੜੀਆਂ ਚੀਜ਼ਾਂ ਨੇ ਬਹੁਤ ਘੈਂਟ ਨੇ, ਵਧੀਆ ਬ੍ਰਾਂਡ ਨੇ, ਮਤਲਬ ਜਿਵੇਂ ਆਪਾਂ ਗਾਰੰਟੀ ਬੇਸ ਕਹਿੰਦੇ ਨੇ ਵੀ ਗਾਰੰਟੀ ਵਾਲੀਆਂ ਚੀਜ਼ਾਂ ਨੇ ਤੇ ਘੈਂਟ ਘੈਂਟ ਸਮਾਨ ਆ। ਤੇ ਉਹਨਾਂ ਦੇ ਵਿੱਚ ਕੀ ਕੀ ਰੇਟ ਦੇ ਡਿਸਕਾਊਂਟ ਨੇ ਲੋਕਾਂ ਨਾਲੋਂ ਜਾਂ market ਦੇ ਨਾਲੋਂ, ਹੋਰ ਦੁਕਾਨਦਾਰਾਂ ਨਾਲੋਂ। ਆਪਣਾ ਇਹ ਨਹੀਂ ਹੈਗਾ ਵੀ ਉਹ ਸਮਾਨ ਨਹੀਂ ਉਹਨਾਂ ਦਾ ਵੀ, ਚਲੋ ਆਪਦੀ ਆਪਦੀ ਦੁਕਾਨਦਾਰੀ ਆ। ਬਾਈ ਆਪਣਾ ਦਿਨੇਸ਼ ਆ ਜਿਹੜਾ, ਇਹ ਆਪਦੇ ਬਹਿਣ ਤੇ ਆਪਦੇ ਦੁਕਾਨਦਾਰੀ ਦਾ ਆਪਦਾ ਅਲੱਗ ਰੇਟ ਆ ਵੀਰ ਦਾ ਹਨਾ। ਤੇ ਆਪਾਂ ਦਿਖਾਉਂਦੇ ਆ ਵੀਰ ਦੇ ਕੀ ਕੀ ਵੀਰ ਕੋਲੇ ਸਮਾਨ ਨੇ ਤੇ ਬਾਈ ਦੇ ਜਿਹੜੇ ਡਿਜ਼ਾਈਨ ਪਏ ਨੇ, ਕਿਹੜੇ ਕਿਹੜੇ ਡਿਜ਼ਾਈਨ ਨੇ, ਕਿਹੜਾ ਕਿਹੜਾ ਸਮਾਨ ਆਪਾਂ ਉਸ ਨੂੰ ਦਿਖਾਉਂਦੇ ਆ। ਦਿਨੇਸ਼ ਵੀਰੇ, ਜਿਹੜੀਆਂ ਜਿਹੜੀਆਂ ਆਪਣੇ ਕੋਲ ਆਈਟਮਾਂ ਨੇ, ਤੁਸੀਂ ਜਿਹੜੇ ਜਿਹੜੇ ਤੁਹਾਡੇ ਕੋਲ ਆਹ ਕਿਤਾਬਾਂ ਪਈਆਂ ਨੇ, ਇਹਦੇ ਵਿੱਚ ਕੀ ਕੀ ਆ, ਤੁਸੀਂ ਦਿਖਾਓ ਡਿਜ਼ਾਈਨ ਕਿਹੜੇ ਕਿਹੜੇ ਨੇ ਆਪਣੇ ਕੋਲੇ, ਕੀ ਕੀ ਚੀਜ਼ਾਂ ਨੇ ਬਾਈ?
ਆਪਾਂ ਜੀ ਸੀਟ ਕਵਰ 'ਚ ਮਯੂਰ ਕੰਪਨੀ ਦਾ ਫੈਬਰਿਕ ਯੂਜ਼ ਕਰਦੇ ਹਾਂ।
ਠੀਕ ਹੈ ਜੀ।
ਚਾਹੇ ਕਿਤੇ ਵੀ ਜਿਹੜਾ ਵੀ ਵੀਰ ਭਾਈ ਆਪਣਾ ਦੇਖੂਗਾ ਵੀਡੀਓ, ਉਹ ਆਨਲਾਈਨ ਸਰਚ ਕਰ ਸਕਦਾ ਹੈ ਮਯੂਰ ਯੂਨੀਕੋਟਰਸ ਬ੍ਰਾਂਡ ਦੀ ਕੀ ਵੈਲਿਊ ਹੈ।
ਠੀਕ ਹੈ ਜੀ।
ਸਾਡੀ ਆਪਣੀ ਸੀਟ ਕਵਰ ਦੀ 5 ਸਾਲ ਦੀ ਗਾਰੰਟੀ ਹੈ, ਕਦੇ ਕੋਈ ਪੇਪੜੀ ਉੱਡ ਜੇ, ਕੁਝ ਹੋ ਜੇ, ਤਾਂ ਬੈਠੇ ਆ, ਕੋਈ ਦਿੱਕਤ ਨਹੀਂ, ਇੱਕ ਨੰਬਰ ਕੁਆਲਿਟੀ ਹੈ। ਜਿਹੜੇ ਬਾਜ਼ਾਰ 'ਚ ਹਲਕੇ ਸੀਟ ਕਵਰ ਹੁੰਦੇ ਨੇ 2000 2500 ਵਾਲੇ, ਉਹ 5-6 ਮਹੀਨਿਆਂ ਪਿੱਛੋਂ ਪੇਪੜੀ ਉੱਠਣ ਲੱਗ ਜਾਂਦੀ ਹੈ, ਭੰਨ ਪੈ ਗਈ।
ਠੀਕ ਹੈ।
ਇਸ 'ਚ ਕਦੇ ਉਹ ਦਿੱਕਤ ਨਹੀਂ ਆਊਗੀ, ਗਰਮੀ 'ਚ ਬਾਹਲਾ ਤਪੂਗਾ ਨਹੀਂ।
ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਦੀ ਗਾਰੰਟੀ ਹੈ ਜੀ।
ਇਸ ਡਿਜ਼ਾਈਨ ਕਿਹੜੇ ਕਿਹੜੇ ਨੇ ਤੁਸੀਂ?
ਡਿਜ਼ਾਈਨ ਜੀ ਆਪਾਂ ਨੂੰ ਸਾਰੇ ਕਲਰ ਮਿਲ ਜਾਣਗੇ। ਆ ਮਯੂਰ ਦਾ GS2 ਕਹਿੰਦੇ ਨੇ ਜੀ ਇਹਨੂੰ, ਮਯੂਰ ਦਾ ਬਾਜਰਾ ਜਿਵੇਂ ਕਹਿ ਦਿੰਦੇ ਆ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦਾ ਜੀ ਮਯੂਰ ਦਾ ਨਾਪਾ।
ਠੀਕ ਹੈ ਜੀ।
ਨਾਪਾ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ ਜੀ, ਥੋੜੀ ਮਰਜ਼ੀ ਦਾ ਰੰਗ ਲਾ ਦਾਂਗੇ, ਕਿਸੇ ਨੇ ਦੋ ਰੰਗਾਂ 'ਚ ਤਿੰਨ ਰੰਗਾਂ 'ਚ ਬਣਾਉਣਾ ਬਣਾ ਦਾਂਗੇ।
ਠੀਕ ਹੈ।
ਫਿਰ ਆ ਗਏ ਸਾਕਾ, ਇਹ ਉਹ ਕੱਪੜਾ ਜੀ ਜਿਹੜਾ ਆਡੀ ਮਰਸੀਡੀਜ਼ 'ਚ ਯੂਜ਼ ਹੁੰਦਾ।
ਇਹ ਕਿਹੜਾ ਵੀਰੇ ਇਹ?
ਇਹ ਜੀ ਮਯੂਰ ਦਾ ਸਾਕਾ।
ਠੀਕ ਹੈ ਜੀ।
ਮਯੂਰ ਦੇ ਤਿੰਨ ਵੈਰਾਈਟੀਆਂ ਆਉਂਦੀਆਂ ਨੇ ਜੀ, ਬਾਜਰਾ, ਨਾਪਾ, ਸਾਕਾ।
ਠੀਕ ਹੈ।
ਇਸ 'ਚ ਡਿਜ਼ਾਈਨ ਦਾ ਫਰਕ ਹੁੰਦਾ ਤੇ ਕੁਆਲਿਟੀ ਦਾ ਫਰਕ ਹੁੰਦਾ, ਮੋਟਾਈ ਦਾ ਫਰਕ ਹੁੰਦਾ।
ਠੀਕ ਹੈ ਜੀ।
ਜਿੰਨਾ ਕੱਪੜਾ ਮੋਟਾ ਹੋਈ ਜਾਊਗਾ ਓਨਾ ਕੱਪੜਾ ਵਧੀਆ ਹੋਈ ਜਾਊਗਾ। ਇਹ ਮਯੂਰ ਦਾ ਸਾਕਾ ਜੀ ਸਭ ਤੋਂ ਟੌਪ ਦਾ, ਜਿਹੜਾ ਆਡੀ ਮਰਸੀਡੀਜ਼ ਯੂਜ਼ ਹੁੰਦਾ ਹੈ।
ਠੀਕ ਹੈ ਜੀ।
ਇਹ 'ਚ ਵੀ ਤੁਹਾਨੂੰ ਸਾਰੇ ਕਲਰ ਦੇ ਦਾਂਗੇ। ਕਿਸੇ ਵੀ ਵੀਰ ਭਰਾ ਨੇ ਵਿਚਾਲੇ ਡਿਜ਼ਾਈਨ ਵਾਲਾ ਪਾਉਣਾ ਹੁੰਦਾ ਕੱਪੜਾ, ਪੰਚਿੰਗ ਵਾਲਾ, ਤਾਂ ਉਹ ਪੰਚਿੰਗ ਵਾਲਾ ਵਿੱਚ ਪਵਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਲਾ ਲਓ ਜੀ ਅਲਟੋ ਤੋਂ ਲੈ ਕੇ ਰੇਂਜ ਰੋਵਰ ਤੱਕ ਜਿੰਨੀਆਂ ਗੱਡੀਆਂ ਨੇ, ਜਿਹੜੀ ਮਰਜ਼ੀ ਗੱਡੀ ਸੀਟ ਕਵਰ ਕਹੋਗੇ ਰੈਡੀ ਹੋ ਜਾਊਗਾ ਆਰਡਰ ਤੇ।
ਠੀਕ ਹੈ ਜੀ।
90% ਸਾਡੇ ਕੋਲ ਤਿਆਰ ਪਏ ਹੁੰਦੇ ਨੇ, ਬਾਕੀ ਕਿਸੇ ਵੀਰ ਭਾਈ ਨੇ ਮੌਕੇ ਤੇ ਆਰਡਰ ਦੇਤਾ ਤਾਂ 3 ਤੋਂ 4 ਦਿਨ ਚ ਆਪਾਂ ਫਿੱਟ ਕਰ ਦਾਂਗੇ।
ਜਿਹੜੇ ਆਪਣੇ ਕੋਲ ਦਿਨੇਸ਼ ਵੀਰੇ ਤਿਆਰ ਪਏ ਹੁੰਦੇ ਆ, ਉਹ ਵੀ ਇਸੇ ਕੰਪਨੀ ਦੇ ਤਿਆਰ ਨੇ?
ਹਾਂ, ਇਸੇ 'ਚ ਤਿਆਰ ਨੇ ਜੀ।
ਆ ਜਿਹੜੇ ਪਿੱਛੇ ਮਤਲਬ ਤੁਸੀਂ ਢੇਰ ਲਾਈ ਬੈਠੇ ਹੋ ਵੱਡੇ ਵੱਡੇ ਸਾਰੇ, ਇਹ ਮਤਲਬ ਇਸੇ ਸਮਾਨ ਦੇ ਹੀ ਆ ਆਪਣੇ?
ਇਸੇ ਸਮਾਨ ਦਾ ਹੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ। ਤੇ ਹੋਰ ਸਪੀਕਰ ਵਗੈਰਾ, ਹੋਰ ਸਟੀਅਰਿੰਗ ਵਗੈਰਾ ਦੇ ਸਮਾਨ ਸਮੂਨ ਕਹਿੰਦੇ ਕਾਫੀ ਆ ਸਮਾਨ ਤੁਹਾਡੇ ਕੋਲ ਯਾਰ।
ਹਾਂਜੀ।
ਉਹ ਸਾਰੀਆਂ ਆਈਟਮਾਂ ਦਿਖਾਓ display। ਅੱਛਾ ਹਾਂਜੀ, ਆਹ ਕੀ ਆ ਗਈ?
ਆਹ ਸਕਰੀਨ ਹੈ ਜੀ।
ਠੀਕ ਆ ਜੀ।
ਇਹ ਜੀ ਹਾਈਪਰਬੀਟ ਆਪਣਾ ਮਾਰਕਾ ਰਜਿਸਟਰਡ ਹੈ।
ਠੀਕ ਆ ਜੀ।
ਹਾਈਪਰਬੀਟ ਕੰਪਨੀ ਦੀ ਇਹ ਸਕਰੀਨ ਹੈ।
ਠੀਕ ਆ ਜੀ।
ਇਹ ਸਿਰਫ ਗੱਡੀ 'ਚ 4000 ਦੀ ਫਿੱਟ ਕਰਕੇ ਲਾ ਦਾਂਗੇ ਆਪਾਂ।
ਠੀਕ ਆ, 4000 ਚ?
ਹਾਂਜੀ, 4000 ਚ।
ਉਹ ਕਿੰਨੇ ਦੀ ਆ ਇਹ ਬਾਹਰ market?
ਬਾਜ਼ਾਰ 'ਚ ਜੀ ਕੋਈ 6000 ਲਈ ਜਾਂਦਾ, ਕੋਈ 6500 ਲਈ ਜਾਂਦਾ।
ਅੱਛਾ ਜੀ।
ਆਪਣੀ 1 ਸਾਲ ਦੀ ਗਾਰੰਟੀ ਹੈ, ਕੋਈ ਦਿੱਕਤ ਆ ਗਈ ਨਾਲ ਦੀ ਨਾਲ ਬਦਲ ਕੇ ਦੇਵਾਂਗੇ।
ਫਿਟਿੰਗ ਫੁਟਿੰਗ ਸਾਰੀ ਵਿੱਚ ਹੀ ਆ?
ਸਭ ਕੁਝ ਵਿੱਚ ਜੀ।
ਦੇਖ ਲਾ ਦਿਨੇਸ਼, ਮੇਰੇ ਮਿੱਤਰ ਦੋਸਤ ਜੇ ਆ ਗਏ, ਉਹਨੇ ਕਹਿਣਾ ਪ੍ਰੀਤ ਨੇ ਭੇਜਿਆ, ਮੁੜ ਕੇ ਐਵੇਂ ਲੜਾਈ ਨਾ ਹੋਈ ਜਾਵੇ ਤੇਰੇ ਨਾਲ।
ਨਾ, 4000 ਦੀ ਫਿੱਟ ਕਰਕੇ ਜੀ।
4000।
ਤੁਹਾਨੂੰ ਉਹ ਵੀ ਦੱਸ ਦਿੰਦਾ, ਜਿਵੇਂ ਕਿ ਸਕਾਰਪੀਓ ਗੱਡੀ ਹੁੰਦੀ ਹੈ ਆਪਣੀ, ਹੋ ਗਈ ਫੋਰਚੂਨਰ, ਉਹਨਾਂ ਦੇ ਫਰੇਮ ਥੋੜੇ ਕੋਸਟਲੀ ਹੁੰਦੇ ਨੇ। ਤਾਂ 2-300 ਉੱਪਰ ਹੋ ਸਕਦਾ ਹੈ, ਬਸ ਇੰਨਾ ਕੁ ਫਰਕ ਪਊ, ਇਸ ਤੋਂ ਵੱਧ ਫਰਕ ਪੈਂਦਾ ਨਹੀਂ।
ਠੀਕ ਆ।
ਸਵਿਫਟ ਹੋ ਗਈ, ਜਿੰਨੀਆਂ 5 ਸੀਟਰ ਰਨਿੰਗ ਗੱਡੀਆਂ ਨੇ ਸਭ ਦੀ 4000 ਚ।
ਠੀਕ ਆ।
ਕਦੇ ਕੋਈ 7 ਸੀਟਰ ਗੱਡੀ, ਜਿਵੇਂ ਸਕਾਰਪੀਓ ਦਾ ਫਰੇਮ ਜ਼ਿਆਦਾ ਮਹਿੰਗਾ ਹੁੰਦਾ ਜੀ।
ਇਹ ਕਿਹੜੀ ਕੰਪਨੀ ਹੋਊ ਵੀਰੇ ਇਹ?
ਇਹ ਜੀ ਹਾਈਪਰਬੀਟ ਆਪਣਾ ਮਾਰਕਾ ਰਜਿਸਟਰਡ ਹੈ।
ਠੀਕ ਆ।
ਉਹ 'ਚ ਹੀ ਆਪਾਂ ਸਕਰੀਨ ਦਵਾਂਗੇ ਜੀ।
ਠੀਕ ਆ।
1 ਸਾਲ ਦੀ ਗਾਰੰਟੀ, ਕੋਈ ਦਿੱਕਤ ਆ ਗਈ ਹੱਥੋਂ ਹੱਥ ਪੀਸ ਬਦਲ ਕੇ ਦਵਾਂਗੇ, ਐਵੇਂ ਨਹੀਂ ਕਹਿੰਦੇ ਕੱਲ੍ਹ ਨੂੰ ਆ ਜਾਓ ਪਰਸੋਂ ਆ ਜਾਓ।
ਉਹ ਤਾਂ ਨਹੀਂ ਕੰਮ ਜਾਊ ਵੀ ਸਾਲੇ ਸਾਡੀ ਬੌਹਣੀ ਹੋਣ ਵਾਲੀ ਆ, ਵੀ ਬੌਹਣੀ ਦਾ ਟਾਈਮ ਆ?
ਨਾ ਨਾ ਜੀ।
ਕਈ ਦੁਕਾਨਦਾਰਾਂ ਦਾ ਹੁੰਦਾ ਇਹ।
ਹਾਂ, ਕਈ ਦੁਕਾਨਦਾਰ ਕਰਦੇ ਨੇ, ਆਪਣੇ ਉਹ ਕੰਮ ਮਿਲਣਾ ਨਹੀਂ ਜੀ।
ਨਹੀਂ, ਆਹ ਠੀਕ ਆ।
ਹਾਂ, ਚਾਹੇ ਸਵੇਰੇ 8 ਵਜੇ ਆਓ, 8 ਵਜੇ ਬਦਲ ਕੇ ਦਵਾਂਗੇ।
ਬਸ ਠੀਕ ਆ ਜੀ। ਇਹ ਕੀ ਆ ਦਿਨੇਸ਼ ਬਾਈ?
ਇਹ ਗੱਡੀ ਦੀਆਂ ਹੈਡਲਾਈਟਾਂ ਨੇ ਜੀ ਮੂਹਰਲੀਆਂ।
ਅੱਛਾ।
ਠੀਕ ਹੈ ਜੀ। ਇਹ ਵੈਸੇ ਤਾਂ ਹੁਣ ਆਪਾਂ ਆਟੋਕੌਪ ਦੀਆਂ ਵੇਚ ਰਹੇ ਹਾਂ, ਇਹ ਵੀ ਹੁਣ ਮੂਹਰੇ ਆਪਣੀਆਂ 10-12 ਦਿਨ ਚ ਹਾਈਪਰਬੀਟ ਚ ਲਾਂਚ ਹੋ ਜਾਣਗੀਆਂ।
ਠੀਕ ਹੈ ਜੀ।
ਹੁਣ ਤਾਂ ਆਟੋਕੌਪ ਚ ਇਹ।
ਠੀਕ ਹੈ ਜੀ।
ਇਹ ਜੀ 250 ਵਾਟ ਦੀਆਂ LEDਆਂ ਨੇ, ਇਹ ਸਿਰਫ 3400 ਚ।
3400 ਰੁਪਏ।
ਜਿਹੜੀ ਮਰਜ਼ੀ ਗੱਡੀ ਚ ਲਵਾ ਲਓ, 250 ਵਾਟ ਦੀ ਲਾਈਟ ਹੈ ਜੀ।
ਠੀਕ ਆ।
3400 ਚ ਜਿਹੜੀ ਮਰਜ਼ੀ ਗੱਡੀ ਚ।
ਠੀਕ ਆ। ਇਹਦਾ ਕੀ ਦੂਜਿਆਂ ਨਾਲੋਂ ਲਾਈਟ ਵੱਧ ਹੁੰਦੀ ਹੈ ਜੀ?
ਦੂਜਿਆਂ ਨਾਲੋਂ ਲਾਈਟ ਵੱਧ ਹੁੰਦੀ ਹੈ ਜੀ।
ਹਾਂਜੀ।
ਆਮ ਜਿਹੜੀਆਂ ਬਾਜ਼ਾਰ 'ਚ ਹੁੰਦੇ ਨੇ, ਕਹਿ ਤਾਂ ਦਿੰਦੇ ਨੇ 250 ਵਾਟ ਹੈ ਜੀ, ਉਹ ਹੁੰਦੇ 160 ਵਾਟ ਹੀ ਨੇ।
ਠੀਕ ਹੈ ਜੀ।
ਆਪਣੇ ਵਾਲੀ ਤੇ ਆਪਣੇ 250 ਲਿਖੀ ਹੈ ਤਾਂ ਇਹ ਸਮਝੋ 210 220 ਤਾਂ ਆਊਗੀ ਹੀ ਆਊਗੀ, ਚਾਹੇ ਤੁਸੀਂ ਟੈਂਕਰ ਤੇ ਚੈੱਕ ਕਰ ਲਓ, ਜਿੱਥੇ ਮਰਜ਼ੀ ਚੈੱਕ ਕਰ ਲਓ।
ਠੀਕ ਹੈ ਜੀ।
ਹਾਂਜੀ।
ਹੋਰ ਵੀ ਅਸੀਂ ਜਿਹੜੀ ਵੱਧ ਤੋਂ ਵੱਧ ਰਿਆਇਤ ਕਰ ਸਕਦੇ ਹਾਂ, ਵੀਰ ਭਾਈ ਦਾ ਫਾਇਦਾ ਕਰ ਸਕਦੇ ਹਾਂ, ਉਹੀ ਕਰਾਂਗੇ ਜੀ।
ਨਹੀਂ, ਇਹ 2400 ਦਾ ਕਿ 2500 ਦਾ ਹੈ?
ਇਹ ਬਾਈ ਜੀ, ਚਲੋ ਬਾਈ ਆਪਾਂ 2400 ਦਾ ਲਾ ਦਾਂਗੇ।
ਠੀਕ ਆ, ਠੀਕ ਆ।
ਹਾਂ ਹਾਂ, ਫਿੱਟ ਕਰਕੇ ਜੀ।
2400 ਦਾ ਫਿੱਟ ਕਰਕੇ ਇਹ ਹੈ, ਮਤਲਬ ਇਹਦੇ ਨਾਲ ਦੇ ਹੋਰ ਵੀ ਜਿਹੜੇ 2000 ਤੋਂ ਸਟਾਰਟ ਆ ਤੁਹਾਡੇ ਕੋਲ, ਉਹ ਹੋਰ ਆ ਜਾਣੀ।
2000 ਤੋਂ ਸਟਾਰਟ ਨੇ ਜੀ। ਤੁਹਾਨੂੰ ਮਿਲ 800 800-900 ਦੇ ਵੀ ਜਾਣਗੇ, ਵਿਆਹ ਚ ਲਈ ਜਾਂਦੇ ਨੇ, ਪਰ ਉਹ ਕੁਆਲਿਟੀ ਬੈਟਰ ਨਹੀਂ ਹੈਗੀ, ਉਹ 2-3 ਮਹੀਨਿਆਂ ਬਾਅਦ ਖਰਾਬ ਹੋ ਜਾਂਦੇ ਨੇ ਤੇ ਬਾਅਦ ਚ ਤੁਹਾਨੂੰ ਬਦਲਾਉਣ ਚ ਵੀ ਦਿੱਕਤ ਆਊਗੀ ਕੰਪਨੀ ਵੱਲੋਂ।
ਅੱਛਾ ਜੀ, ਠੀਕ ਠੀਕ ਆ,
ਇਹਦੀ ਕੋਈ ਦਿੱਕਤ ਨਹੀਂ, ਪੱਕਾ ਬਿੱਲ ਤੁਹਾਨੂੰ ਕੱਟ ਕੇ ਦੇਵਾਂਗੇ ਇਹਦਾ।
ਠੀਕ ਆ। ਇਹ ਹੈ ਤਾਂ ਯਾਰ ਵਧੀਆ ਚੀਜ਼ ਆ, ਕਿਸੇ ਨਾਲ ਲੜਾਈ ਝਗੜਾ ਨਹੀਂ ਹੁੰਦਾ ਨਾ, ਜੇ ਕੋਈ ਕਾਰ ਐਕਸੀਡੈਂਟ ਹੋ ਵੀ ਜਾਂਦੀ, ਰੱਬ ਨਾ ਕਰੇ, ਪਰ ਬੈਨੀਫਿਟ ਬਹੁਤ ਆ ਉਹ ਚੀਜ਼ ਦਾ, ਹਨਾ।
ਹਾਂ, ਬੈਨੀਫਿਟ ਬਹੁਤ ਹੈ ਜੀ।
ਤੇ ਹੋਰ ਆਪਣੇ ਕੋਲੇ ਕੀ ਆ ਗਿਆ ਸੀਟਾਂ ਦਾ ਤੇ ਸਪੀਕਰ ਵਗੈਰਾ? ਨਹੀਂ ਬਾਈ, ਆਹ ਸਪੀਕਰ ਫਿਰ ਇਹ ਪੂਰੇ ਚੋਟੀ ਹੈ ਵੀ ਸੁਣਦੀ ਹੈ।
ਹਾਂ, ਆਪਣੇ ਕੋਲ ਸੋਨੀ, JBL, Pioneer, ਹਾਈਪਰਸੋਨਿਕ ਹੋ ਗਿਆ ਤੇ ਇਨਫਿਨਿਟੀ, ਸਾਰੇ ਬ੍ਰਾਂਡ ਮਿਲ ਜਾਣਗੇ ਜੀ।
ਹਾਂ, ਠੀਕ ਆ ਜੀ।
JBL ਦੇ ਕੰਪੋਨੈਂਟ ਹੋ ਗਏ, ਇਨਫਿਨਿਟੀ ਦੇ ਕੰਪੋਨੈਂਟ, ਜਿਹੜਾ ਤੁਸੀਂ ਕਹੋਗੇ ਉਹ ਕੰਪੋਨੈਂਟ ਦੇ ਦਾਂਗੇ ਜੀ।
ਠੀਕ ਆ।
ਇਸ 'ਚ ਵੀ ਆਪਣੇ ਜਾਇਜ਼ ਭਾਅ ਨੇ ਜੀ। ਹੁਣ ਜਿਵੇਂ ਹਾਈਪਰਸੋਨਿਕ ਹੋ ਗਏ, ਉਹਦੇ ਕੰਪੋਨੈਂਟ ਸਾਰੇ ਵੀ ਅੱਜ 3500 ਦਾ, ਆਪਾਂ 2500 ਚ ਲਾ ਦਾਂਗੇ ਜੀ।
ਇਹ ਜਿਹੜਾ ਇਹ ਆ 2500 ਦਾ ਸੈੱਟ?
ਇਹ ਹੈਗਾ ਜੀ ਸੋਨੀ ਦਾ।
ਹਾਂਜੀ।
ਇਹ ਸੋਨੀ ਦਾ ਜੀ ਸਾਰੇ ਵਿਆਹ ਚ ਭਾਅ ਹੈਗਾ 2700 2800 ਰੁਪਿਆ, ਆਪਾਂ 1800 ਦੇ ਲਾ ਦਾਂਗੇ ਗੱਡੀ 'ਚ।
ਅੱਛਾ, ਇਹ 1800 ਦੇ ਲਾ ਦੂੰਗਾ।
1800 ਦੇ ਲਾ ਦਾਂਗੇ, ਓਰੀਜਨਲ ਹੋਣ ਦੀ ਗਾਰੰਟੀ ਹੈ ਜੀ, ਬਿੱਲ ਕੱਟ ਕੇ ਦੇਵਾਂਗੇ।
ਬਿੱਲ ਕੱਟ ਕੇ ਗਾਰੰਟੀ ਇਹਦੀ?
ਗਾਰੰਟੀ ਜੀ ਕੰਪਨੀ ਵੱਲੋਂ ਗਾਰੰਟੀ ਹੁੰਦੀ ਹੈ ਜੀ 1 ਸਾਲ ਦੀ, ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਹੈ ਕੰਪਨੀ ਕਲੇਮ ਕਰਦੀ ਹੈ, ਆਪਾਂ ਪੱਕਾ ਬਿੱਲ ਕੱਟ ਕੇ ਦੇਵਾਂਗੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ,
ਹੁਣ ਆ ਗਈ ਜੀ ਬੇਸ ਟਿਊਬਾਂ ਦੀ ਗੱਲ। ਆਹ ਮੌਕ ਆਡੀਓ ਦੀ ਬੇਸ ਟਿਊਬ ਹੈ ਜੀ, ਇਹ 'ਚ 8 ਇੰਚੀ, 10 ਇੰਚੀ, 12 ਇੰਚੀ ਮਿਲ ਜੂਗੀ ਤੁਹਾਨੂੰ।
ਠੀਕ ਹੈ ਜੀ।
8 ਇੰਚੀ ਬੇਸ ਟਿਊਬ ਜੀ ਸਾਰੀ ਕੁੱਲ ਫਿੱਟ ਕਰਕੇ 4000 ਰੁਪਏ 'ਚ, ਤੇ ਜੇ 10 ਇੰਚੀ ਹੈ ਜੀ ਉਹ 4200 'ਚ, ਤੇ 12 ਇੰਚੀ ਜੀ 5200 'ਚ।
ਠੀਕ ਹੈ ਜੀ। 5200 ਚ।
ਹਾਂਜੀ,
ਤੇ ਇਹ ਰੇਟ ਬਾਜ਼ਾਰ ਨਾਲੋਂ ਤਾਂ ਪੂਰੇ ਖਿੱਚ ਗਿਆ ਰੇਟ।
ਬਾਜ਼ਾਰ ਨਾਲੋਂ ਖਿੱਚ ਕੇ ਹੋਣਗੇ ਜੀ।
ਹਾਂ,
ਸਾਡੇ ਕੱਲੇ ਸੀਟ ਕਵਰ ਤੁਹਾਨੂੰ ਰੇਟ ਅਪ ਲੱਗਣਗੇ ਉਹ, ਪਰ ਉਸੇ ਸਾਡੀ ਉਹ ਜੀ ਕੁਆਲਿਟੀ ਦਾ ਫਰਕ ਹੈ। ਸਾਡਾ ਬਾਜ਼ਾਰ ਨਾਲ ਸਾਨੂੰ ਕੰਪੇਅਰ ਨਾ ਕਰਿਓ, ਕਿਉਂਕਿ ਸਾਡਾ ਬਾਜ਼ਾਰ ਵਾਲਾ ਕੱਪੜਾ ਤੇ ਸਾਡੇ ਵਾਲੇ ਕੱਪੜੇ 'ਚ ਜ਼ਮੀਨ ਆਸਮਾਨ ਦਾ ਫਰਕ ਹੈ।
ਠੀਕ ਠੀਕ ਆ। ਉਹ ਉਹਦੇ ਪਿੱਛੇ ਮਿੱਤਰੋ ਢੇਰ ਲਾਇਆ ਪਿਆ, ਪਰ ਇਹਨੂੰ ਇੱਕ ਉੱਤੇ ਵੀ ਗੋਦਾਮ ਬਣਾਈ ਬੈਠਾ, ਖਲਾਰਾ ਫੁੱਲ ਹੁੰਦਾ ਦੁਕਾਨ ਤੇ, ਕੰਮ ਪੂਰਾ।
ਹਾਂ, ਬਾਕੀ ਹੁਣ ਆ ਗਈ ਜੀ ਗੱਡੀਆਂ ਦੀ ਮੈਟਿੰਗ ਦੀ ਗੱਲ।
ਹਾਂਜੀ,
ਲੋਕ ਕਹਿੰਦੇ ਵਾਟਰਪ੍ਰੂਫ ਮੈਟਿੰਗ ਕਰਨੀ ਹੈ ਗੱਡੀਆਂ ਦੀ।
ਠੀਕ ਆ ਜੀ, ਠੀਕ ਆ,
ਆਹ ਦੇਖੋ ਜੀ ਵਾਟਰਪ੍ਰੂਫ ਮੈਟਿੰਗ, ਬੰਦੇ ਦੀ ਮਨ ਦੀ ਇੱਛਾ ਜਿਹੋ ਜਿਹਾ ਕੱਪੜਾ ਕਹੂਗਾ ਕੱਪੜਾ ਲਾ ਦਾਂਗੇ।
ਠੀਕ ਆ।
ਛੋਟੀ ਗੱਡੀ ਦੀ ਮੈਟਿੰਗ 1500 ਚ ਜੀ, ਵੱਡੀ ਗੱਡੀ ਦੀ ਮੈਟਿੰਗ 2500 ਚ।
ਮੈਟਿੰਗ, ਠੀਕ ਆ।
ਹਾਂਜੀ, ਸਾਰੀ ਸੀਟਾਂ ਪੱਟ ਕੇ ਜਿਹੜੀ ਮੈਟਿੰਗ ਹੁੰਦੀ ਹੈ ਜੀ ਉਹ ਮੈਟਿੰਗ ਕਰ ਦਾਂਗੇ।
ਸੀਟਾਂ ਸੂਟਾਂ ਵੀ ਤੁਸੀਂ ਆਪ ਹੀ ਪੱਟਣੀਆਂ?
ਹਾਂ, ਸਭ ਕੁਝ ਆਪ ਜੀ,
ਠੀਕ ਆ ਜੀ, ਘੈਂਟ ਆ ਯਾਰ ਇਹਦਾ ਕੰਮ ਕਰੀ ਤਾਂ ਵਾਟਰਪ੍ਰੂਫ ਨਾਲ ਪਾਣੀ ਥੱਲੇ ਨਾ ਜਾਵੇ, ਹਨਾ?
ਨਾ ਥੱਲੇ ਪਾਣੀ ਜਾਵੇ ਜੀ।
ਹਾਂ
ਅਜੇ ਹਲਕਾ ਜਿਹਾ ਹੀ ਬਰ ਰਹਿ ਗਏ ਜੀ, ਉਹ ਵੀ ਸਾਡੀ ਗਾਰੰਟੀ ਹੈ, ਪੂਰੀ ਸਿਰਾ ਮੈਟਿੰਗ ਹੋਊਗੀ ਗੱਡੀ ਦੀ।
ਹਾਂ, ਠੀਕ ਠੀਕ ਆ।
ਹਾਂ, ਬਾਕੀ ਡਾਈ ਵਾਲੀ ਮੈਟਿੰਗ ਮਿਲ ਜਾਣਗੀਆਂ ਜੀ, ਡਾਈ ਵਾਲੀ ਮੈਟਿੰਗਾਂ ਕਰਾਉਣੀਆਂ ਨੇ, ਜਿਹੜੇ ਪ੍ਰੋਪਰ ਖਾਂਚਾ ਬਣਿਆ ਬਣਾਇਆ ਆਉਂਦਾ, ਉਹ ਛੋਟੀ ਗੱਡੀ ਦੀ ਸਾਰੀ 2000 ਰੁਪਏ ਦੀ, ਵੱਡੀ ਗੱਡੀ ਦੀ 3000 ਰੁਪਏ ਦੀ।
ਹੂੰ ਹੂੰ ਲੈ ਮਿੱਤਰੋ, ਹੁਣ ਤੁਹਾਨੂੰ ਕਿਤੇ ਦੂਰ ਦਰਾਰੇ ਜਾਣ ਦੀ ਲੋੜ ਨਹੀਂ। ਕਈ ਸ਼ਹਿਰਾਂ ਦੇ ਵਿੱਚ ਹੁੰਦਾ ਵੀ ਕਹਿੰਦੇ ਬਾਘੇ ਪੁਰਾਣੇ ਬਹੁਤ ਮਸ਼ਹੂਰ ਨੇ, ਹੁਣ ਆਪਣੇ ਨੇੜੇ ਵੀ ਤੁਸੀਂ ਇਹ ਚੀਜ਼ ਦੀ ਮੈਟਿੰਗ ਕਰਾ ਸਕਦੇ ਹੋ, ਨੇੜੇ ਵੀ ਤੁਸੀਂ ਇਹ ਕੰਮ ਕਰਵਾ ਸਕਦੇ ਹੋ। ਨੇੜੇ ਤੁਹਾਡੇ ਕੋਲ ਆ ਵਾਟਰ ਪ੍ਰੂਫਿੰਗ ਦੇ ਵਿੱਚ, ਨਾਲੇ ਸਸਤੇ ਰੇਟਾਂ ਦੇ ਵਿੱਚ ਆਪਣਾ ਭਰਾ ਲੈ ਕੇ ਆ ਗਿਆ ਸਮਾਨ ਤੇ ਬਹੁਤ ਘੈਂਟ।
ਹਾਂ,
ਤੇ ਤੁਸੀਂ ਇਹ ਜਦੋਂ ਮਰਜ਼ੀ ਆ ਸਕਦੇ ਹੋ। ਕੈਂਚੀਆਂ ਜਦੋਂ ਪੈਂਦੀਆਂ ਆਪਣੀਆਂ ਆਹ ਆਪਾਂ ਸੰਗਰੂਰ ਵਾਲੇ ਰੋਡ ਤੇ ਆਪਾਂ ਚੜ੍ਹਦੇ ਹਾਂ ਬਰਨਾਲੇ ਤੋਂ, ਇੱਧਰ ਫਲਾਈਓਵਰ ਦੇ ਸਾਹਮਣੇ ਦੁਕਾਨ ਆ, ਜਦੋਂ ਮਰਜ਼ੀ ਆ ਕੇ ਤੁਸੀਂ ਮਿਲ ਲਓ। ਬਾਕੀ ਵੈਰਾਈਟੀਆਂ ਹੋਰ ਬਹੁਤ ਨੇ, ਤੁਹਾਨੂੰ ਸਾਰਿਆਂ ਦੇ ਰੇਟ ਦੱਸਾਂਗੇ ਤੇ ਤੁਹਾਨੂੰ ਥੱਲੇ ਜਾ ਕੇ ਹੋਰ ਦਿਖਾਉਂਦੇ ਆ।
ਦਿਨੇਸ਼ ਬਾਈ, ਹੋਰ ਕੀ ਕੀ ਸਮਾਨ ਆ ਆਪਣੇ ਥੱਲੇ ਲਈ? ਜਿਹੜਾ ਨੀਚੇ ਵਾਲਾ ਸਟੋਰ ਆ ਬਾਈ ਦਾ, ਨੀਚੇ ਵੀ ਇੱਕ ਉੱਪਰ ਵੀ ਡਬਲ ਸਟੋਰ ਆ, ਉਹ ਨੀਚੇ ਵਾਲੇ ਸਟੋਰ 'ਚ ਆ ਗਏ। ਇਹ ਚ ਆਈਟਮਾਂ ਕਿਹੜੀਆਂ ਕਿਹੜੀਆਂ ਦਿਨੇਸ਼ ਬਾਈ, ਦਿਖਾ ਮਾੜੇ।
ਇਹ 'ਚ ਜੀ ਆਪਣੇ ਕੋਲੇ ਸੋਨੀ ਦੇ ਐਂਪਲੀਫਾਇਰ ਮਿਲ ਜਾਣਗੇ ਜੀ।
ਠੀਕ ਆ ਜੀ।
ਸੋਨੀ JBL ਹੋ ਗਿਆ।
ਠੀਕ ਆ ਜੀ।
JBL ਦੇ ਐਂਪਲੀਫਾਇਰ ਦੇ ਵੀ ਦੇ ਦਾਂਗੇ।
ਠੀਕ ਆ ਜੀ।
ਉਹ ਹਾਲੇ ਸਾਡਾ ਮਾਲ ਪਿੱਛੇ ਪਿਆ ਹੈਗਾ, ਡਿਸਪਲੇ ਲੱਗਣਾ ਨਹੀਂ ਹੈਗਾ।
ਠੀਕ ਆ ਜੀ।
ਆਹ ਸੋਨੀ ਦਾ ਸਟੀਰੀਓ ਹੈ ਜੀ।
ਠੀਕ ਆ ਜੀ।
ਇਹ ਸਿਰਫ ਔਰ ਸਿਰਫ ਜੀ 2500 ਚ।
ਠੀਕ ਆ, 2500 ਰੁਪਏ ਦਾ।
ਸਿਰਫ ਔਰ ਸਿਰਫ 2500 ਚ। ਸਾਰੇ ਬਾਜ਼ਾਰ 'ਚ ਕੋਈ 100 ਤੋਂ 5500 ਮੰਗੂਗਾ, ਇਹਦਾ ਸਕਰੀਨਸ਼ਾਟ ਲੈ ਲਿਓ, ਸਾਰੇ ਬਾਜ਼ਾਰ 'ਚ ਪੁੱਛ ਲਿਓ।
ਲਓ ਵੀ ਮਿੱਤਰੋ, ਉਹਦਾ ਸਕਰੀਨਸ਼ਾਟ ਲੈ ਲਿਓ।
ਸਾਰੇ ਬਾਜ਼ਾਰ 'ਚ ਪੁੱਛ ਲਿਓ, ਕੋਈ ਤੁਹਾਨੂੰ 5500 ਕਹੂ, ਕੋਈ 4000, ਕੋਈ 3500, ਆਪਣੇ ਕੋਲੇ 2500 ਰੁਪਏ ਰੇਟ ਹੈ।
ਠੀਕ ਆ ਜੀ। ਤੇ ਆਹਾ ਇਹਦਾ ਕੀ ਰੇਟ ਆ ਬਾਈ, ਇਹ ਐਂਪ ਆ ਇਹ?
ਇਹ ਸੋਨੀ ਦਾ ਐਂਪ ਹੈ ਜੀ। ਸੋਨੀ ਦਾ ਜਿਹੜਾ ਐਂਪ ਹੈ, ਇਹ ਹੈਗਾ 3500 ਰੁਪਏ ਦਾ ਜੀ। 2 ਚੈਨਲ, ਅਗਰ 4 ਚੈਨਲ ਲਓਗੇ ਜੀ, ਉਹ ਹੈਗਾ 5500 ਦਾ।
ਠੀਕ ਆ ਜੀ।
ਹਾਂ, ਆਹੀ ਮਾਡਲ ਹੋਊਗਾ ਜੀ। ਉਹ ਇਹ N502 ਹੈ, ਉਹ N1004 ਹੋਊਗਾ ਜੀ।
ਇਹ ਹੈਗਾ ਭਾਈ N502 ਤੇ ਨੋਟ ਕਰੀ ਚੱਲਿਓ ਮਿੱਤਰੋ, ਜਿਹਨੇ ਵੀ ਲਵਾਉਣੀ ਹੋਈ ਚੀਜ਼ ਸਕਰੀਨਸ਼ਾਟ ਲਾ ਕੇ ਬਾਈ ਕੋਲੋਂ ਲਿਆਇਓ ਤੇ ਵੀਡੀਓ ਦਿਖਾ ਦਿਓ ਬਾਈ ਨੂੰ, ਬਾਈ ਉਸੇ ਰੇਟ ਦੇ ਵਿੱਚ ਹੀ ਤੁਹਾਨੂੰ ਸਮਾਨ ਦਊਗਾ।
ਹੁਣ ਆ ਗਈ ਜੀ ਗੱਲ ਟਾਇਰ ਇਨਫਲੇਟਰਾਂ ਦੀ।
ਹਾਂਜੀ।
ਟਾਇਰ ਇਨਫਲੇਟਰਾਂ ਦੀ ਆਪਣੇ ਕੋਲ ਪੂਰੀ ਵੈਰਾਈਟੀ ਹੋਊਗੀ ਜੀ।
ਠੀਕ ਆ ਜੀ।
ਜਿਹ ਚ ਗੋ ਮਕੈਨਿਕ ਹੋ ਗਿਆ, ਬੋਸ਼ ਹੋ ਗਿਆ, ਆਪਣੇ MI ਹੋ ਗਏ, ਕਿਊਬੋ ਹੋ ਗਏ।
ਠੀਕ ਆ ਜੀ।
ਇਹਦਾ ਕੱਲੇ ਕੱਲੇ ਰੇਟ ਹੁਣ ਦੱਸ ਨਹੀਂ ਸਕਦੇ ਹੈਗੇ ਕਿਉਂਕਿ ਸਾਡੇ ਕੋਲ ਵੈਰਾਈਟੀ ਬਹੁਤ ਜ਼ਿਆਦਾ ਹੈ। ਇਹ ਆਪਾਂ ਮੌਕੇ ਤੇ ਕਰ ਲਾਂਗੇ। ਜਿਹੜਾ ਵੀ ਬੰਦਾ ਵੀਰ ਭਾਈ ਆਊਗਾ ਲੈਣ, ਆਨਲਾਈਨ ਤੁਸੀਂ ਰੇਟ ਚੈੱਕ ਕਰ ਲਿਓ, ਆਨਲਾਈਨ ਤੋਂ 40% ਲੈਸ ਸਿੱਧਾ ਕਰ ਦਾਂਗੇ।
ਚੱਕੋ ਮਿੱਤਰੋ, ਇਹ ਵੀ ਤੁਹਾਨੂੰ ਆਫਰ ਮਿਲਦੀ ਹੈ। ਤੇ ਹੋਰ ਕੀ ਆਈਟਮ ਆ ਗਈ?
ਹੋਰ ਜੀ ਬੋਸ਼ ਦੇ ਹਾਰਨ।
ਠੀਕ ਆ ਜੀ।
ਬੋਸ਼ ਦੇ ਹਾਰਨ ਜੀ ਸਿਰਫ 4-500 ਦੀ ਰੇਂਜ 'ਚ ਲਾ ਦਾਂਗੇ।
ਠੀਕ ਹੈ ਜੀ। ਚੱਕੋ ਮਿੱਤਰੋ, ਇਹ ਵੀ ਤੁਸੀਂ ਲਿਜਾ ਸਕਦੇ ਹੋ ਆ ਕੇ। ਜੇ ਕੋਈ ਬੰਦਾ ਦੁਕਾਨਦਾਰ ਲੈ ਕੇ ਜਾਣਾ ਚਾਹੁੰਦਾ ਹੋਵੇ, ਜਿਹੜਾ ਜਿਵੇਂ ਹੁਣ ਆਪਣੇ ਪਿੰਡਾਂ ਦੇ ਵਿੱਚ ਇਲੈਕਟ੍ਰੀਸ਼ੀਅਨ ਵਾਲੇ, ਉਹਨਾਂ ਨੂੰ ਹੋਰ ਸਸਤੇ ਕਰ ਦੋਗੇ?
ਉਹਨਾਂ ਨੂੰ ਹੋਰ ਸਸਤਾ ਜੀ, ਉਹ ਆ ਜਾਣ ਜਾਂ ਆਪਣਾ ਨੰਬਰ ਡਿਸਪਲੇ ਤੇ ਹੋਊਗਾ, ਨੰਬਰ ਤੇ ਤਾਂ ਵਿਜ਼ਿਟਿੰਗ ਕਾਰਡ ਮੈਸੇਜ ਕਰ ਦੇਣ।
ਨੰਬਰ ਆਪਾਂ ਲਾ ਦਾਂਗੇ ਨਾਲ ਤੁਹਾਡਾ ਨੰਬਰ ਚਲਾ
ਹਾਂ, ਵਿਜ਼ਿਟਿੰਗ ਕਾਰਡ ਆਪਾਂ ਨੂੰ ਮੈਸੇਜ ਕਰ ਦੇਣ।
ਠੀਕ ਹੈ।
ਨਾਲ ਦੀ ਨਾਲ ਆਪਣੇ ਜਿਹੜੇ ਵੀ ਆਪਣੇ ਜਾਇਜ਼ ਰੇਟ ਹੋਣਗੇ, ਆਪਾਂ ਉਹਨਾਂ ਨੂੰ WhatsApp ਤੇ ਭੇਜ ਦਾਂਗੇ।
ਠੀਕ ਹੈ ਜੀ।
ਅੱਜ ਕੋਈ ਉਹਨਾਂ ਨੂੰ ਭੇਜਣ ਵਾਲਾ ਕੋਈ ਅਰਜੈਂਟ ਸਮਾਨ ਹੋਵੇ, ਬੱਸ ਤੇ ਰਖਾ ਦਾਂਗੇ।
ਬੱਸ ਤੇ ਰਖਾ ਦਾਂਗੇ। ਲਓ ਮਿੱਤਰੋ, ਆਹ ਵੀ ਤੁਹਾਡੀ ਡਿਲੀਵਰੀ ਹੈਗੀ ਆ। ਆਹ ਬੜੀ ਘੈਂਟ ਚੀਜ਼ ਆ, ਇੰਟਰਸਟਡ ਜੀ ਯਾਰ।
ਆ ਆ ਗਿਆ ਜੀ BMW ਆਰਮਰੈਸਟ।
ਠੀਕ ਆ ਜੀ।
ਅੱਜ ਕੱਲ ਸਾਰੀ ਗੱਡੀ ਲੱਗ ਜਾਂਦਾ ਹੈ, ਅਲਟੋ ਮਰੂਤੀ ਤੇ ਨਹੀਂ ਲੱਗਣਾ। ਉਦੋਂ ਉੱਪਰ ਜਿਵੇਂ ਕਿ ਜਿੰਨਾ ਵਿਚਾਲੇ ਖੁੱਲਾ ਜਿਹਾ ਹੁੰਦਾ, ਉਹ ਤੇ ਕੰਸੋਲ ਉੱਥੇ ਲੱਗੂਗਾ ਜੀ।
ਠੀਕ ਆ ਜੀ।
ਇਹ BMW type ਹੁੰਦਾ ਜੀ, ਐਵੇਂ ਖੁੱਲੂਗਾ ਜੀ ਇਹ।
ਅੱਛਾ, ਕਿਆ ਬਾਤ ਆ ਯਾਰ, ਇਹ ਤਾਂ ਘੈਂਟ ਚੀਜ਼ ਆ।
ਆਹ ਪਿੱਛੇ ਗਲਾਸ ਹੋਲਡਰ ਹੈ ਜੀ।
ਠੀਕ ਆ।
ਆਹ ਪਿੱਛੇ ਤੁਸੀਂ ਫੋਨ ਚਾਰਜ ਕਰ ਸਕਦੇ ਹੋ।
ਓਕੇ, ਇੰਨੇ ਫੋਨ ਚਾਰਜ ਲੱਗ ਸਕਦੇ? ਚਾਰ?
ਚਾਰ ਪਿੱਛੇ ਲੱਗ ਜਾਣਗੇ ਜੀ ਤੇ ਦੋ ਮੂਹਰੇ। ਤੇ ਆਹ ਬਸ ਤੁਸੀਂ ਇੱਕ ਪੋਰਟ ਨੂੰ ਪਾਵਰ ਦੇਣੀ ਹੈ, ਤੁਹਾਡੇ 6 ਪੋਰਟ ਹੋਰ ਚੱਲ ਪੈਣਗੇ।
ਲੈ ਜੀ ਲੈ, ਇਹਦਾ ਦਰ ਪੂਰੀ ਗੱਲਬਾਤ ਬਣ ਗਈ ਹਨਾ। ਇਹਦਾ ਮਤਲਬ 5 7 10 ਫੋਨ ਲਾਉਣੇ ਇਕੱਠੇ ਚਾਰਜ ਲਾ ਸਕਦੇ?
ਹਾਂ, ਇਕੱਠੇ ਲਾ ਸਕਦੇ ਆ। ਇਹ ਸਿਰਫ ਔਰ ਸਿਰਫ ਫਿੱਟ ਕਰਕੇ 1400 ਦਾ ਜੀ।
ਫਿੱਟ ਕਰਕੇ 1400 ਰੁਪਏ ਦਾ ਫਿੱਟ ਕਰਕੇ।
1400 ਦਾ।
ਲਓ ਮਿੱਤਰੋ, ਉਹ ਕਰੰਟ ਕਰੰਟ ਜਿਹਾ ਸਾਰਾ ਚਲਾ ਕੇ ਇਹਦਾ ਲਓ ਵੀ ਮਿੱਤਰੋ, ਇਹ ਵੀ ਬਹੁਤ ਘੈਂਟ ਚੀਜ਼ ਆ।
ਸਭ ਕੁਝ, ਸਭ ਕੁਝ ਜੀ। ਆਹ JBL ਦਾ ਕੰਪੋਨੈਂਟ ਹੈ।
ਠੀਕ ਆ ਜੀ।
629 JTO 629 series ਹੈ ਜਿਹੜੀ।
ਠੀਕ ਆ ਜੀ।
ਇਸ 'ਚ 270 ਵਾਟ ਆਉਂਦਾ ਜੀ।
ਠੀਕ ਆ।
ਇੱਕ 180 ਵਾਟ ਆਉਂਦਾ ਹੈ।
ਓਕੇ।
180 ਵਾਟ ਦਾ ਰੇਟ ਹੈ ਜੀ ਕੁੱਲ 4500 ਰੁਪਿਆ।
ਠੀਕ ਹੈ ਜੀ।
ਸਾਰੇ ਬਾਜ਼ਾਰ ਤੋਂ ਕੋਈ 7500 ਮੰਗੂ, ਕੋਈ 8000 ਮੰਗੂ। ਜਿਹੜਾ 280 ਵਾਟ ਹੈ ਜੀ, ਸਾਰੇ ਬਾਜ਼ਾਰ ਚੋਂ 10,000 ਦਾ ਦਿੰਦੇ ਨੇ, ਆਪਾਂ ਲਾਵਾਂਗੇ ਸਿਰਫ ਔਰ ਸਿਰਫ 7000 ਦਾ।
7000।
ਆਪਣੇ ਕੋਲ ਉਹ ਵੀ ਅਵੇਲੇਬਲ ਹੈ 280 ਵਾਟ ਵਾਲਾ ਵੀ।
ਠੀਕ ਹੈ ਜੀ।
ਸਿਰਫ ਔਰ ਸਿਰਫ 7000 ਚ।
ਲਓ ਮਿੱਤਰੋ, ਤੁਹਾਨੂੰ ਆਫਰਾਂ ਖੁੱਲ ਗਈਆਂ। ਹੁਣ ਤੁਸੀਂ ਜਿਵੇਂ ਮਰਜ਼ੀ ਬਾਈ ਕੋਲੇ ਪਹੁੰਚਣਾ। ਹੁਣ ਤੁਸੀਂ ਵੀਡੀਓ ਜਿੱਥੇ ਜਿੱਥੇ ਤੱਕ ਪਹੁੰਚਦੀ ਆ, ਚਾਹੇ ਬਾਈ ਨਾਲ ਤੁਸੀਂ ਕਾਲ ਤੇ ਗੱਲ ਕਰਕੇ ਤੁਰ ਪਿਓ, ਲਾ ਕੇ ਬਾਈ ਨੂੰ ਫੋਨ ਦਿਨੇਸ਼ ਨੂੰ, ਤੇ ਤੁਹਾਨੂੰ ਸਮਾਨ ਦਾ ਫੁੱਲ ਭੰਡਾਰ ਮਿਲ ਜਾਣਾ। ਸਮਾਨ ਹੋਰ ਵੈਰਾਈਟੀਆਂ ਬਹੁਤ ਨੇ ਬਾਈ ਕੋਲੇ। ਆਹ ਕੀ ਡਿਸਪਲੇ ਆ ਗਈ ਬਾਈ ਇਹ?
ਹਾਂ, ਡਿਸਪਲੇ ਜੀ, ਇਹ ਆਪਣੇ ਕੋਲ JXL ਦੀ ਡਿਸਪਲੇ ਵੀ ਆਉਂਦੀ ਹੈ ਜੀ।
ਠੀਕ ਹੈ ਜੀ।
ਇਹ ਸਿਰਫ ਔਰ ਸਿਰਫ 5000 ਚ ਫਿੱਟ ਕਰ ਦਾਂਗੇ ਆਪਾਂ।
5000 ਚ?
ਹਾਂ।
ਠੀਕ ਹੈ ਜੀ। ਚਲੋ ਮਿੱਤਰੋ, ਹੋਰ?
ਇੱਕ ਆਪਣੇ ਕੋਲ ਸਭ ਤੋਂ ਵੱਡੀ ਹੈਵੀ ਰੇਂਜ ਹੈਗੀ ਹੈ ਜੀ ਕਾਰ ਵਾਸ਼ਰਾਂ ਦੀ।
ਠੀਕ ਹੈ ਜੀ।
ਕਾਰ ਵਾਸ਼ਰ ਜਿਹ ਚ ਕਿ ਤੁਹਾਨੂੰ ਅਗਾਰੋ, ਬਲੈਕ ਡੈਕਰ, ਬੋਸ਼, ਕਾਰਚਰ, ਇਹੋ ਜਿਹੇ ਪੰਜ ਸੱਤ ਕੰਪਨੀਆਂ ਦੇ ਵਾਸ਼ਰ ਮਿਲ ਜਾਣਗੇ।
ਠੀਕ ਹੈ ਜੀ।
ਜਿਵੇਂ ਕਿ ਬੋਸ਼ ਦਾ ਐਕਵਾਟੈਕ 125, 130 ਵਾਸ਼ਰ ਨੇ। ਤੁਹਾਨੂੰ ਬਾਜ਼ਾਰ ਤੋਂ ਘੱਟ ਰੇਟ ਦੀ ਪੂਰੀ ਗਾਰੰਟੀ।
ਠੀਕ ਹੈ।
ਬਾਜ਼ਾਰ 'ਚ 10,000 ਦਾ ਮਿਲਦਾ ਹੈ ਤਾਂ ਚਾਹੇ ਸਾਡੇ ਕੋਲ ਆਨਲਾਈਨ ਮੂਹਰੇ ਰੇਟ ਕਰ ਦਿਓ ਵੀ ਆਹ ਚੀਜ਼ ਬਾਈ ਜੀ ਆਨਲਾਈਨ 10,000 ਦੀ ਹੈ, ਸਾਤੋਂ 6000 ਚ ਲੈ ਜਿਓ।
ਚੱਕੋ ਮਿੱਤਰੋ, 40% ਜਿਹੜੀ ਡਿਸਕਾਊਂਟ ਜਦੋਂ ਮਰਜ਼ੀ।
ਸਿੱਧਾ 40% ਡਿਸਕਾਊਂਟ।
ਠੀਕ ਆ। ਮਤਲਬ ਸੀਟ ਕਵਰਾਂ ਵਾਲਾ ਹੋਰ ਚੀਜ਼ਾਂ ਜਿਹੜੀਆਂ ਵੀ ਹੋਣੀਆਂ, ਬੁੱਕ ਕਰਾ ਕੇ ਤੁਹਾਡੇ ਕੋਲ ਜਦੋਂ ਮਰਜ਼ੀ ਬੰਦਾ ਆ ਸਕਦਾ ਆਨਲਾਈਨ ਵੀ ਸਾਡੇ ਆਹ ਗੱਡੀ ਆ ਸਾਡੇ ਕੋਲੇ, ਆਲਮੋਸਟ ਤਾਂ ਤੁਹਾਡੇ ਕੋਲ ਬਣੇ ਹੀ ਪਏ ਹੁੰਦੇ ਆ। ਪਰ ਜੇ ਕਿਸੇ ਨੇ ਕੋਈ ਕੰਬੀਨੇਸ਼ਨ ਕਰਾਉਣਾ ਗੱਡੀ ਦੇ ਵਿੱਚ ਜਾਂ ਕੁਝ ਵੀ ਕਰਾਉਣਾ, ਤੁਹਾਡੇ ਨਾਲ ਕਾਲ ਤੇ ਗੱਲ ਕਰਕੇ ਆ ਸਕਦਾ।
ਕਾਲ ਤੇ ਗੱਲ ਕਰਕੇ ਆ ਸਕਦਾ ਹੈ। ਹਾਂ।
ਤੇ ਠੀਕ ਆ ਦੋਸਤੋ, ਤੇ ਜਿਹੜੇ ਮੇਰੇ ਵੀਰ ਭਰਾ ਨੇ ਕਿਸੇ ਨੇ ਆਉਣਾ ਹੋਵੇ ਤਾਂ ਬਾਜ਼ਾਰ ਤੋਂ ਜਦੋਂ ਤੁਸੀਂ ਬਾਹਰ ਨਿਕਲੋਗੇ, ਆਹ ਬਾਈਪਾਸ ਪੈਂਦਾ, ਨਾਲ ਫਲਾਈਓਵਰ ਪੈ ਗਿਆ, ਤੇ ਉੱਥੋਂ ਤੁਸੀਂ ਆ ਸਕਦੇ ਹੋ। ਤੇ ਬਹੁਤ ਵੱਡੀ ਦੁਕਾਨ ਆ, ਉੱਪਰ ਵੀ ਸਟੋਰਿੰਗ ਆ ਬਾਈ ਦੀ, ਵਧੀਆ ਪਾਇਆ ਹੋਇਆ ਸਮਾਨ ਪੂਰਾ ਚੋਟੀ ਆ, ਤੇ ਰੇਟਾਂ ਦੇ ਵਿੱਚ ਫੁੱਲ ਡਿਸਕਾਊਂਟ ਆ। ਤੁਸੀਂ ਨਾਂ ਲੈ ਦਿਓ ਆ ਕੇ ਵੀ ਬਾਈ ਦੇ ਪੇਜ ਤੇ ਵੀਡੀਓ ਦੇਖੀ ਸੀ, ਤੇ ਬਾਈ ਤੁਹਾਨੂੰ ਫੁੱਲ ਡਿਸਕਾਊਂਟ ਦੇ। ਠੀਕ ਆ ਬਾਈ ਦਿਨੇਸ਼?
ਕੋਈ ਚੱਕਰ ਨਹੀਂ ਵੀਰੇ, ਜਿਹੜਾ ਵੀ ਆ ਕੇ ਬਾਈ ਦਾ ਨਾਂ ਲਊਗਾ ਉਹਨੂੰ ਐਕਸਟਰਾ ਡਿਸਕਾਊਂਟ ਦਵਾਂਗੇ, ਨਾਲ ਕੋਈ ਨਾ ਕੋਈ ਗਿਫਟ ਵੀ ਦਵਾਂਗੇ।
ਬਸ ਠੀਕ ਆ, ਤੇ ਇੱਕ ਨੰਬਰ ਜ਼ਰੂਰ ਬੋਲ ਦਿਓ ਬਾਈ ਆਪਣਾ।
ਆਪਣਾ ਜੀ 8453480002, 84534 80002।
ਠੀਕ ਆ ਜੀ। ਤੇ ਦੋਸਤੋ, ਡਿਸਪਲੇ ਤੇ ਵੀ ਆਪਾਂ ਨੰਬਰ ਚਾਲੂ ਕਰ ਦਾਂਗੇ ਤੇ ਤੁਸੀਂ ਸਾਰੇ ਜਾਣੇ ਪਹੁੰਚਿਓ। ਧੰਨਵਾਦ।